ਫੋਨ ਤਾਂ ਫਿਰ ਇੰਨੇ ਚਿਰ ਤੁਸੀਂ ਮਿਲਦਾ ਮਿਲਦਾ ਨਹੀਂ ਸਾਨੂੰ।
ਅੱਛਾ, ਫੋਨ ਨਹੀਂ ਮਿਲਦਾ।
ਤੇ ਰੱਬ ਦੇ ਮਾਰੇ ਹੋਏ ਆ ਅਸੀਂ ਪਹਿਲਾਂ ਹੀ। ਹਾਂ, ਮੈਂ ਆਪਦੇ ਭਰਾ ਦੇ ਫੋਨ ਤੋਂ ਫਿਰ ਫੋਨ ਲਾਇਆ ਸੀਗਾ।
ਅੱਛਾ ਜੀ।
ਤੇ ਉਹਨਾਂ ਨੇ ਫੋਨ ਚੱਕ ਵੀ ਲਿਆ ਸੀਗਾ, ਚੱਕ ਕੇ ਕਹਿੰਦੇ ਵੀ ਫੋਨ ਤੈਨੂੰ ਦੇ ਦਾਂਗੇ, ਬਾਅਦ ਚ ਸਾਨੂੰ ਦਿੱਤਾ ਨਹੀਂ।
ਅੱਛਾ, ਦਿੱਤਾ ਨਹੀਂ।
ਬਾਅਦ ਚ ਉਹਨੇ ਸਿਮ ਬੰਦ ਕਰਤਾ।
ਗਲਤ ਕੀਤਾ ਹੈ ਤਾਂ, ਦੇਣਾ ਚਾਹੀਦਾ ਫੋਨ। ਪੰਜਾਬ ਦੇ ਵਿੱਚ ਰਹਿ ਕੇ ਇਦਾਂ ਨਹੀਂ ਹੋਣਾ ਚਾਹੀਦਾ ਸੀ। ਫਿਰ ਹੁਣ ਕਿੰਨੇ ਤੱਕ ਫੋਨ ਲੈਣਾ ਸੀ ਜੀ?
ਪੰਜ ਕੁ ਸੌ ਤੱਕ ਤੇ ਲੈਣਾ ਜੀ।
ਪੰਜ ਸੌ ਤੱਕ ਬਾਬਾ ਜੀ ਫੋਨ ਨਹੀਂ ਮਿਲਦੇ ਹੁੰਦੇ। ਹੋਰ ਕਸਟਮਰ ਆਏ ਨੇ, ਉਹਨਾਂ ਦੀ ਗੱਲ ਸੁਣਦੇ ਪਏ ਆ। ਆਓ ਜੀ, ਅੱਗੇ ਆ ਜਾਓ। ਬਾ- ਬਾਬਾ ਜੀ ਨੂੰ ਬਾਲੋ। ਪੰਜ ਸੌ 'ਚ ਫੋਨ ਨਹੀਂ ਮਿਲਦੇ ਬਾਬਾ ਜੀ। ਬਾਬਾ ਜੀ।
ਹਾਂਜੀ।
ਕਿੱਧਰ ਚੱਲੇ ਹੋ?
ਹਾਂਜੀ।
ਚੱਲੇ ਸੀ?
ਹਾਂਜੀ ਹਾਂਜੀ।
ਕਿੱਥੇ?
ਚੱਲਿਆ ਸੀ ਘਰ ਨੂੰ ਬਈ।
ਕਿਉਂ, ਕੀ ਗੱਲ?
ਹੋਰ ਉਹ ਫੋਨ ਤਾਂ ਫਿਰ ਇੰਨੇ ਚਿਰ ਤੁਸੀਂ ਮਿਲਦਾ ਮਿਲਦਾ ਨਹੀਂ ਸਾਨੂੰ।
ਅੱਛਾ, ਫੋਨ ਨਹੀਂ ਮਿਲਦਾ।
ਤੇ ਰੱਬ ਦੇ ਮਾਰੇ ਹੋਏ ਆ ਅਸੀਂ ਪਹਿਲਾਂ ਹੀ, ਕੀ ਕਰੀਏ ਹੁਣ?
ਇਦਾਂ ਨਹੀਂ ਜਾਣ ਦਿੰਦਾ ਤੁਹਾਨੂੰ ਤੁਹਾਡਾ ਪੁੱਤ।
ਅੱਛਾ, ਠੀਕ ਹੈ ਜੀ, ਰਾਜੀ ਰਹੋ।
ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਫੋਨ ਦੇ ਕੇ ਤੋਰੂੰਗਾ।
ਰਾਜੀ ਰਹੋ, ਭਲਾ ਕਰੇ ਮਾਲਕ।
ਠੀਕ ਹੈ ਨਾ ਜੀ?
ਹਾਂਜੀ।
ਲਿਆਓ, ਬਾਬਾ ਜੀ ਨੂੰ ਫੋਨ ਦਿੱਤਾ ਜਾਵੇ।
ਹਾਂਜੀ।
ਤੁਹਾਡਾ ਬਟਨਾਂ ਵਾਲਾ ਫੋਨ ਡਿੱਗਿਆ ਸੀ ਨਾ?
ਹਾਂ ਜੀ।
ਆ ਲਓ ਮੇਰੇ ਵੱਲੋਂ ਟੱਚ ਫੋਨ ਤੁਹਾਨੂੰ।
ਅੱਛਾ ਜੀ। ਅੱਛਾ, ਹਾਂਜੀ।
ਲਓ ਜੀ, ਆ ਰੱਖੋ ਜੀ।
ਅੱਛਾ ਜੀ, ਰਾਜੀ ਰਹੋ, ਭਲਾ ਕਰੇ ਮਾਲਕ।
ਫ੍ਰੀ ਦੇ ਵਿੱਚ ਫੋਨ ਦੇਦਾ ਆਪਾਂ ਤੁਹਾਨੂੰ।
ਅੱਛਾ ਜੀ, ਰਾਜੀ ਰਹੋ, ਕਾਰੋਬਾਰ ਜ਼ਿਆਦਾ ਵਧਾਵੇ।
ਧੰਨਵਾਦ ਬਹੁਤ ਬਹੁਤ। ਲਓ ਬਾਬਾ ਜੀ, ਆ ਆਪਦੇ ਪੁੱਤ ਵੱਲੋਂ ਰੱਖੋ।
ਅੱਛਾ ਜੀ।
ਕਿਵੇਂ ਲੱਗਿਆ ਜੀ?
ਹਾਂ, ਬਹੁਤ ਵਧੀਆ, ਰਾਜੀ ਰਹੋ, ਭਲਾ ਕਰੇ ਮਾਲਕ।
ਧੰਨਵਾਦ।